Khanna ਪੁਲਿਸ ਦੇ ਐਸਐਚਓ ਸਿਟੀ 1 ਦੀ ਪੁਲਿਸ ਪਾਰਟੀ ਨੇ ਭਾਰੀ ਮਾਤਰਾ 'ਚ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਕਥਿਤ ਦੋਸ਼ੀ
ਮਾਤਰਾ ਦੇ ਵਿੱਚ ਇਹ ਨਸ਼ੀਲੀਆਂ ਗੋਲੀਆਂ ਲੈ ਕੇ ਆ ਰਿਹਾ। ਇਹਨਾਂ ਨੇ ਉੱਥੇ ਸੀਕ੍ਰੇਟ ਇਨਫੋਰਮੇਸ਼ਨ ਤੇ ਪਰਚਾ ਦਰਜ ਕਰਕੇ ਬੁੱਲੇਪੁਰ ਕੱਟ ਤੇ ਨਾਕਾ ਲਾ ਲਿਆ। ਜਦੋਂ ਉੱਥੋਂ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਪੁਲਿਸ ਦੇ ਐਸਐਚਓ ਸਿਟੀ 1 ਦੀ ਪੁਲਿਸ ਪਾਰਟੀ ਨੇ ਭਾਰੀ ਮਾਤਰਾ 'ਚ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਕਥਿਤ ਦੋਸ਼ੀ ਨੂੰ ਕੀਤਾ ਕਾਬੂ। ਇਸ ਸੰਬੰਧੀ ਅੱਜ Khanna ਦੇ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਬੁੱਲੇਪੁਰ ਨਾਕੇ ਦੌਰਾਨ ਕਿਸੇ ਖਾਸ ਮੁਖਬਰ ਦੀ ਇਤਲਾਹ ਤੇ ਥਾਣਾ ਸਿਟੀ 1 ਦੇ ਪੁਲਿਸ ਪਾਰਟੀ ਨੇ ਇੱਕ ਪੈਦਲ ਆਉਂਦੇ ਕਥਿਤ ਦੋਸ਼ੀ ਨੂੰ, ਜਿਸ ਦੀ ਥੈਲੇ ਦੀ ਤਲਾਸ਼ੀ ਲੈਣ ਤੇ 33,300 ਨਸ਼ੀਲੀਆਂ ਗੋਲੀਆਂ ਸਮੇਤ ਉਸ ਨੂੰ ਕਾਬੂ ਕੀਤਾ ਹੈ। ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਇਹ ਗੋਲੀਆਂ ਰਾਜਸਥਾਨ ਤੋਂ ਲੈ ਕੇ ਆ ਰਿਹਾ ਸੀ।
ਕੱਲ ਐਸਐਚਓ ਸਿਟੀ 1 ਦੀ ਪੁਲਿਸ ਪਾਰਟੀ ਐਸਆਈ ਸੁਖਪਾਲ ਸਿੰਘ ਕੋਲ ਇਨਫੋਰਮੇਸ਼ਨ ਆਈ ਕਿ ਜਗਰਾਜ ਸਿੰਘ ਉਰਫ ਜੱਗੂ ਸਨ ਆਫ ਮੰਗਲ ਸਿੰਘ ਹੈ, ਫਤਿਹਾਬਾਦ ਪਿੰਡ ਗੋਬਿੰਦਵਾਲ ਸਾਹਿਬ ਤਰਨਤਾਰਨ ਦਾ ਰਹਿਣ ਵਾਲਾ, ਕਿ ਭਾਰੀ ਮਾਤਰਾ ਦੇ ਵਿੱਚ ਇਹ ਨਸ਼ੀਲੀਆਂ ਗੋਲੀਆਂ ਲੈ ਕੇ ਆ ਰਿਹਾ। ਇਹਨਾਂ ਨੇ ਉੱਥੇ ਸੀਕ੍ਰੇਟ ਇਨਫੋਰਮੇਸ਼ਨ ਤੇ ਪਰਚਾ ਦਰਜ ਕਰਕੇ ਬੁੱਲੇਪੁਰ ਕੱਟ ਤੇ ਨਾਕਾ ਲਾ ਲਿਆ। ਜਦੋਂ ਉੱਥੋਂ ਇਹ ਆਇਆ ਆਪਣਾ ਜਗਰਾਜ ਸਿੰਘ ਜੱਗੂ, ਇਹਦੇ ਕੋਲੋਂ 33,300 ਗੋਲੀ ਟਰਾਮਾਡੋਲ ਦੀ ਬਰਾਮਦ ਹੋਈ ਹੈਗੀ ਹੈ।
ਸਰ, ਲੱਗਿਆ ਪਤਾ ਕਿੱਥੋਂ ਲੈ ਕੇ ਆ ਰਹੇ?
ਇਹ ਰਾਜਸਥਾਨ ਤੋਂ ਲੈ ਕੇ ਆ ਰਿਹਾ। ਉਹਦੀ ਵੀ ਅਸੀਂ ਪਿੱਛੋਂ ਜਿੱਥੋਂ ਲੈ ਕੇ ਆਇਆ ਸੀਗਾ, ਉਹਦੀ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਤੇ
ਕਿਸੇ ਵਹੀਕਲ ਤੇ ਜਾਂ ਕਿੱਥੇ?
ਇਹ ਪੈਦਲ ਆ ਰਿਹਾ ਸੀਗਾ ਤੇ ਝੋਲੇ 'ਚ ਲੈ ਕੇ ਆ ਰਿਹਾ ਸੀ, ਆਪਣੇ ਬੈਗ ਜਿਹੜਾ ਹੁੰਦਾ ਥੈਲਾ, ਉਹਦੇ 'ਚੋਂ ਲੈ ਕੇ ਆ ਰਿਹਾ ਸੀਗਾ। ਹੋ ਸਕਦਾ ਵੀ ਬੱਸ ਸਟੈਂਡ ਤੇ ਉਤਰਿਆ ਤੇ ਬੱਸ ਸਟੈਂਡ ਤੋਂ ਉਤਰ ਕੇ ਇੱਥੋਂ ਆਪਣੇ ਸਾਥੀ ਦੀ ਵੇਟ ਕਰ ਰਿਹਾ ਸੀਗਾ।
ਸਰ, ਇਹਦਾ ਪਿਛੋਕੜ ਕੀ ਹੈ ਕ੍ਰਿਮੀਨਲ ਜੀ?
ਪਿਛੋਕੜ ਇਹਦੇ ਤੇ ਇੱਕ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ ਤੇ ਦੋ ਜਿਹੜੇ ਇਹਦੇ ਤੇ ਚੋਰੀ ਦੇ ਪਰਚੇ ਦਰਜ ਹੈਗੇ ਨੇ ਪਹਿਲਾਂ ਵੀ।
ਇੱਕ ਸਰ, ਸਨੈਚਰ ਫੜੇ ਨੇ ਜੀ।